ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ ਅੰਮ੍ਰਿਤਸਰ ਦੇ ਹਲਕਾ ਟਾਰੀ ਦੇ ਪਿੰਡ ਮਹਾਵੇ ਵਿਖੇ ਕਿਸਾਨ ਆਗੂ ਕਾਬਲ ਸਿੰਘ ਦਾ ਪੁੱਤਰ ਹਰਮਨਦੀਪ ਸਿੰਘ ਜੋ ਕਿ ਪਿਛਲੇ 6 ਸਾਲਾਂ ਤੋਂ ਸੁਨੈਰੀ ਭੁਇਕ ਦੀ ਆਸ ਵਿੱਚ ਇਟਲੀ ਗਿਆ ਸੀ ਮੰਗਲਵਾਰ 22 ਜੁਲਾਈ ਤੋਂ ਲਾਪਤਾ ਹੋ ਗਿਆ ਹੈ ਪਰਿਵਾਰ ਦਾ ਦੱਸਣਾ ਹੈ ਕਿ ਉਹ ਜਿੱਥੇ ਡੇਰੀ ਤੇ ਕੰਮ ਕਰਦਾ ਸੀ ਉੱਥੇ ਆਪਣੇ ਚਾਚੇ ਨੂੰ ਮਿਲ ਲਈ ਸਾਈਕਲ ਤੇ ਨਿਕਲਿਆ ਪਰ ਨਾ ਉਹ ਆਪਣੇ ਚਾਚੇ ਕੋਲ ਪਹੁੰਚਿਆ ਤੇ ਨਾ ਹੀ ਉਸ ਤੋਂ ਬਾਅਦ ਉਹਨਾਂ ਨਾਲ ਕੋਈ ਸੰਪਰਕ ਹੋ ਪਾਇਆ ਹਰਮਨਦੀਪ ਸਿੰਘ ਦੀ ਗੁੰਮਜਦਗੀ ਖਬਰ ਮਿਲਣ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋਇਆ ਪਿਆ ਹੈ ਪਿਤਾ ਕਾਬਲ ਸਿੰਘ ਨੇ ਭਾਵ ਹੋ ਕੇ ਦੱਸਿਆ ਕਿ ਉਹਨਾਂ ਨੇ ਆਪਣੇ ਪੁੱਤਰ ਨੂੰ ਵੱਡੇ ਚਾਵਾਂ ਦੇ ਨਾਲ ਇੱਕ ਚੰਗੇ ਭਵਿੱਖ ਦੀ ਲੋੜ ਕਰਨ ਵਿਦੇਸ਼ ਭੇਜਿਆ ਉਹ ਪਿਛਲੇ 6 ਸਾਲਾਂ ਤੋਂ ਇੱਕੋ ਹੀ ਡੇਰੀ ਉੱਤੇ ਮਿਹਨਤ ਕਰ ਪਰ ਅਚਾਨਕ ਇੰਨਾ ਵੱਡਾ ਝਟਕਾ ਮਿਲੇਗਾ ਕਦੇ ਸੋਚਿਆ ਨਹੀਂ ਸੀ ਉਤੇ ਹੀ ਪਰਿਵਾਰ ਨੇ ਇਟਰੀ ਵਿੱਚ ਹਰਮਨਦੀਪ ਸਿੰਘ ਦੀ ਗੁੰਮਸ਼ੁਦਾ ਦੀ ਰਿਪੋਰਟ ਦਰਜ ਕਰਵਾ ਦਿੱਤੀ ਹੈ ਅਤੇ ਭਾਰਤ ਅਤੇ ਪੰਜਾਬ ਸਰਕਾਰ ਕੋਲੋਂ ਅਪੀਲ ਕੀਤੀ ਹੈ ਕਿ ਇਟਲੀ ਐਮਬੈਸੀ ਦੇ ਜ਼ਰੀਏ ਉਹਨਾਂ ਦੀ ਪੁੱਤਰ ਦੀ ਭਾਲ ਕੀਤੀ ਜਾਵੇ। ਮੈਂ ਜੀ ਕਾਬਲ ਸਿੰਘ ਮਹਾਵਾ ਕਿਸਾਨ ਅਗੂ ਇੱਕ ਸ਼ੋਸ਼ਣ ਨੈਟਵਰਕਰ ਤੁਹਾਡੇ ਚੈਨਲ ਦੇ ਮਾਧਿਅਮ ਰਿੰਦਰਸਨਾ ਚਾਹੁੰਦਾ ਵੀ ਮੇਰਾ ਪਿੰਡ ਮਹਾਵਾ ਨਜ਼ਦੀਕ ਟਾਰੀਵਾਗਾ ਬਾਰਡਰ ਜ਼ਿਲ੍ਹਾ ਅੰਮ੍ਰਿਤਸਰ ਮੈਂ ਆਪ ਜੀ ਦੇ ਚੈਨਲ ਦੇ ਮਾਦੀਮ ਰ ਦੱਸਣਾ ਚਾਹੁੰਦਾ ਵੀ ਪਿਛਲੇ 6 ਸਾਲ ਤੋਂ ਕਰੀਬ ਮੇਰਾ ਬੇਟਾ ਇਟਲੀ ਵਿੱਚ ਗਿਆ ਸੀ ਉੱਥੇ ਰਹਿ ਰਿਹਾ ਸੀ ਔਰ ਡੇਰੀ ਫਾਰਮ ਤੇ ਕੰਮ ਕਰਦਾ ਰਿਹਾ ਸੀ ਪਿਛਲੇ ਦਿਨੀ ਮੰਗਲਵਾਰ ਕਰੀਬ 4:00 ਵਜੇ ਦੇ ਉੱਥੋਂ ਲਾਪਤਾ ਹੋ ਗਿਆ ਪਤਾ ਨਹੀਂ ਲੱਗ ਰਿਹਾ ਕਿ ਉਹ ਮੇਰਾ ਬੇਟਾ ਹਰਮਨਦੀਪ ਸਿੰਘ ਕਿੱਥੇ ਚਲੇ ਗਿਆ ਵਾ ਮੈਂ ਤੁਹਾਨੂੰ ਸੋਸ਼ਲ ਨੈਟਵਰਕ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ ਇੱਟ ਦੀ ਵਿੱਚ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿਸੇ ਦੀ ਮਾਂ ਦਾ ਪੁੱਤ ਕਿਸੇ ਦਾ ਪਿਓ ਦਾ ਪਿਤਾ ਦਾ ਬੱਚਾ ਉਹ ਲੱਭ ਕੇ ਦੇ ਦਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਸ ਤਰ੍ਹਾਂ ਮੈਂ ਵੀ ਇਸੇ ਤਰ੍ਹਾਂ ਤੁਹਾਡੇ ਸੋਸ਼ਲ ਨੈਟਵਰਕ ਰਹੀਂ ਔਰ ਆਪਣੇ ਸੋਸ਼ਲ ਨੈਟਵਰਕ ਰਹੀਂ ਅੱਜ ਤੱਕ ਕਰੀਬ 12 ਗ ਆਸਿਆਣੇ ਆਦਮੀ ਔਰ ਚਾਰ ਬੀਬੀਆਂ ਚਾਰ ਲੜਕੇ ਭੇਜੁਕਾ ਵਾਂ ਮੈਨੂੰ ਅੱਜ ਪਤਾ ਲੱਗਿਆ ਜੇ ਕੀ ਕਿ ਦੁੱਖ ਹੁੰਦਾ ਵਾ ਲੋਕਾਂ ਦੇ ਦੁੱਖ ਸੁਣਦਾ ਹੁੰਦੇ ਸੀ ਵੀ ਅੱਜ ਮੇਰਾ ਵੀ ਦੁੱਖ ਹੋ ਬਣ ਗਿਆ ਮੇਰਾ ਵੀ ਬੱਚਾ ਡੈਕਟਰੀ ਵਿੱਚ ਗੁੰਮ ਹੋਇਆ ਵਾ ਤੇ ਜੇ ਆਪ ਮੇਰੀ ਹੈਲਪ ਕਰੋਗੇ ਮੇਰਾ ਬੱਚਾ ਮਿਲ ਸਕਦਾ ਪਤਾ ਨਹੀਂ ਲੱਗ ਰਿਹਾ ਬੱਚਾ ਕਰਦਾ ਸੀ ਕੀਤਲੀ ਵਾਰ ਤੜੀ ਤੜੂ ਗੱਲਬਾਤ ਕੋਈ ਉੱਥੇ ਹੁਣ ਤੱਕ ਤੁਹਾਨੂੰ ਕੀ ਜਾਣਕਾਰੀ ਅਸਲ ਹੋਈ ਹੈ ਮੱਜਾਂ ਵਾਲੀ ਡੇਰੀ ਆ ਜੀ ਦੁੱਧ ਦੀ ਡੇਰੀ ਫਾਰਮ ਆ ਆਪਾਂ ਡੇਰੀ ਫਾਰਮ ਕਹਿੰਦੇ ਉਹਦਾ ਛਟਾਲਾ ਕਹਿੰਦੇ ਆ ਉੱਥੇ ਕੰਮ ਕਰ ਰਿਹਾ 6 ਸਾਲ ਤੋਂ ਲਗਾਤਾਰ ਇੱਥੇ ਕੰਮ ਕਰਦਾ ਆ ਰਿਹਾ ਜੀ ਬਲਜਿੰਦਰ ਸਿੰਘ ਨਾਂ ਦਾ ਫਗਵਾੜੇ ਦਾ ਮੁੰਡਾ ਉਹ ਔਰ ਮੇਰੇ ਚਾਚੇ ਦਾ ਬੇਟਾ ਏ ਉਥੇ ਕੇਵਲ ਸਿੰਘ ਜਿੰਨੇ ਉਹਨੂੰ ਖੜਿਆ ਵਾ ਸਾਹਮਣੇ ਘਰ ਉਹਦਾ ਵੀ ਘਾਰਿਆ ਤੇ ਪਤਾ ਨਹੀਂ ਲੱਗ ਰਿਹਾ ਵੀ ਕੀ ਗੱਲ ਬਣੀ ਆ ਮੇਰੀ ਜਿਹੜੀ ਲਾਸਟ ਗੱਲ ਹੋਈ ਆ ਸੌ ਮਰ 4:20 ਦੇ ਇੰਡੀਆ ਦੇ ਟਾਈਮ ਨਾਲ ਗੱਲਬਾਤ ਹੋਈ ਸੀ ਬੜੇ ਚੰਗੇ ਮੌਜ ਗੱਲਬਾਤ ਹੋਈ ਕਦੀ ਇਹੋ ਜਿਹਾ ਕੋਈ ਨਹੀਂ ਕਦੀ ਨਾ ਗੁੱਸਿਆ ਇਹਨਾਂ ਮੇਰੇ ਨਾਲ ਕਦੀ ਗੱਲਬਾਤ ਨਹੀਂ ਕੀਤੀ ਤੇ ਬਹੁਤ ਸੋਹਣੀ ਆਪਣੇ ਮਾਤਾ ਨਾਲ ਵੀ ਗੱਲਾਂ ਕਰਦਾ ਹੈ ਮੇਰੇ ਨਾਲ ਗੱਲਾਂ ਕਰਦਾ ਹੈ ਤੇ ਸਮਝ ਨਹੀਂ ਲੱਗੀ ਕੀ ਗੱਲ ਬਣ ਗਈ ਆ ਕੋਈ ਟੈਨਸ਼ਨ ਕੋਈ ਤਣਾ ਕੋਈ ਟੈਨਸ਼ਨ ਨਹੀਂ ਕੋਈ ਬਿਮਾਰ ਨਹੀਂ ਕੋਈ ਗੱਲਬਾਤ ਨਹੀਂ ਬਿਲਕੁਲ ਇੰਡੀਆ ਉਹਨਾਂ ਦਾ ਪਹਿਲਾ ਦੇ ਪ੍ਰੋਗਰਾਮ ਉਸਨੇ ਬਣਾਇਆ ਸੀ ਵੀ ਮੈਂ ਪ੍ਰੋਗਰਾਮ ਬਣਾਇਆ ਸੀ ਵੀ ਮੈਂ ਆਉਣਾ ਤੇ ਫਿਰ ਉਸ ਤੋਂ ਬਾਅਦ ਵਿੱਚ ਉਹਨੇ ਕਹਿਤਾ ਵੀ ਚੱਲ ਮੈਂ ਆਪਣੇ ਜਿਹੜਾ ਭਰਾ ਉਹਦਾ ਫੌਜੀ ਹੈ ਵੱਡਾ ਦੇਸ਼ ਦੀ ਸੇਵਾ ਵਿੱਚ ਲੱਗਾ ਹੋਇਆ ਵਾ ਤੇ ਜਦੋਂ ਮੇਰੇ ਫੌਜੀ ਭਰਾ ਦਾ ਵਿਆਹ ਹੋਊਗਾ ਤੇ ਮੈਂ ਉਦੋਂ ਹੀ ਆਉਂਗਾ ਤੇ ਉਹਨੇ 12 ਮਹੀਨੇ ਚੋਂ ਦਾ ਪਰਣ ਕੀਤਾ ਵੀ ਮੈਂ ਵੀ ਵਿਆਹ ਦੇ ਇੱਥੇ ਜਾਊਂਗਾ ਮੁਰਕੇ ਬਾਅਦ ਵਿੱਚ ਮੇਰ ਤਾਂ ਵਿਆਹ ਨਹੀਂ ਜਾਣਾ ਸਾਨੂੰ पाच ਪ੍ਰਕਾਰ ਤੋਂ ਮੰਗ ਕਰਉਂਗੇ ਇੱਕ ਪੀਸ ਪ੍ਰਕਾਰ ਦਾ ਰਾਸਤਕ ਹੈ ਅਸੀਂ ਭਾਰਤ ਸਰਕਾਰ ਤੋਂ ਇਹ ਮੰਗਰਦੇ ਹਾਂ ਕਿ ਇਟਲੀ ਦੀ ਸਰਕਾਰ ਨਾਲ ਵਾਰਤਾ ਕਰਕੇ ਗੁਰਜੀਤ ਸਿੰਘ ਔਂਜਲਾ ਜੀ ਦੀ ਵੀ ਬੇਨਤੀ ਕਰਦਾ ਮੈਂ ਤੁਹਾਡੀਆਂ ਨਹੀਂ ਵੀਡੀਓ ਵੇਂਦਾ ਰਹਿਣਾ ਤੁਸੀਂ ਬੜੇ ਹੀ ਬੱਚੇ ਸਾਡੇ ਇੰਡੀਆ ਦੇ ਲਿਆ ਲਿਆ ਦਿੱਤੇ ਨੇ ਔਂਜਲਾ ਸਾਹਿਬ ਮੈਂ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਦਾ ਮੇਰਾ ਬੱਚਾ ਲਿਆ ਕੇ ਦਿਓ ਤੇ ਮੈਨੂੰ ਪਤਾ ਲੱਗੂਗਾ ਤੁਸੀਂ ਕਿੰਨੇ ਬੱਚੇ ਲਿਆ ਕੇ ਦਿੱਤੇ ਆ ਮੇਰੇ ਬੱਚੇ ਵਾਸਤੇ ਆਪ ਸੰਸਦ ਵਿੱਚ ਆਵਾਜ਼ ਉਠਾਓ ਆਪ ਮੈਸੇਜ ਇੰਡੀਆ ਦੀ ਮੈਸੇਜ ਦੀ ਆਵਾਜ਼ ਉਠਾਓ ਤੇ ਇਟਲੀ ਦੀ ਮੈਸੀਜ ਦੀ ਵਾਇਟ ਹੋ ਵੀ ਮੇਰਾ ਬੱਚਾ ਹਰਮਨਦੀਪ ਲੱਭਣਾ ਚਾਹੀਦਾ ਪੁਲਿਸ ਕੰਪਲੀਟ ਵੀ ਕੱਲ ਦੀ ਕਰ ਦਿੱਤੀ ਗਈ ਹੈ ਬੁੱਧਵਾਰ ਦੀ 4 ਵਜੇ ਦੀ ਕਰੀਬ ਹੁਣ ਲੱਗ ਜਾਂਦਾ ਪਤਾ ਵੀ ਕੀ ਕਰਦੇ ਪੁਲਿਸ ਵਾਲੇ ਜੀ